ਹੈਰਾਨ ਹੋਇਆ, ਡਿੱਗਾ ਸਤਿਗੁਰਾਂ ਦੇ ਚਰਨਾਂ ਤੇ। ਹੁਣ ਕਹਿੰਦੇ ਗਰੀਬ ਨਵਾਜ਼ ਸਤਿਗੁਰੂ ਤੇ ਬਹਾਦਰ ਸ਼ਾਹ, ਇੱਕ ਪਾਸੇ ਇਹਦਾ ਕੈਂਪ ਲੱਗਦਾ, ਦੂਜੇ ਪਾਸੇ ਗਰੀਬ ਨਵਾਜ਼ ਜੀਆਂ ਦਾ ਤੰਬੂ ਤੇ ਰੋਜ਼ ਦਰਬਾਰ ਸਜਦੇ ਐ। ਸਜੇ ਹੋਏ ਦੀਵਾਨਾਂ ਅੰਦਰ ਜਿੱਥੇ ਗਰੀਬ ਨਵਾਜ਼ ਪੰਥ ਕੇ ਮਾਲਕ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਬਿਰਾਜਮਾਨ ਹੁੰਦੇ ਐ, ਉੱਥੇ ਹਜ਼ੂਰ ਜੀ ਦੀ ਤਾਬਿਆ ਸਿੰਘ ਸਤਿਗੁਰਾਂ ਨੂੰ ਚੌਰ ਕਰਦਾ ਹੈ, ਸਿੱਖ ਸੰਗਤਾਂ ਸਜਦੀਆਂ, ਉੱਥੇ ਭਾਈ ਕਾਹਨ ਸਿੰਘ, ਭਾਈ ਬਨੌਤ ਸਿੰਘ, ਭਾਈ ਬਾਜ ਸਿੰਘ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਵਰਗੇ ਪਿਆਰੇ ਵੀ ਸਜ ਕੇ ਬਹਿੰਦੇ। ਤੇ ਕਹਿੰਦੇ ਜਿਸ ਵੇਲੇ ਮਹਾਰਾਜ ਜੀਆਂ ਦੀ ਪਾਵਨ ਹਜ਼ੂਰ ਅੰਦਰ ਮਾਈ ਭਾਗੋ ਸਜ ਕੇ ਬਹਿੰਦੀ ਹੈ, ਹੋਰ ਗੁਰੂ ਕਾ ਖਾਲਸਾ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਥੀ ਬਹਿੰਦੇ ਹੈ, ਤੇ ਜੋ ਦਰਬਾਰ ਦੀ ਸ਼ਾਨ ਆ ਉਹ ਕਵੀ ਨੇ ਬੈਂਤ ਦੇ ਰੂਪ ਵਿੱਚ ਕਲਮਬੰਦ ਕੀਤੀ ਆ। ਕੱਲਾ ਕੱਲਾ ਬੋਲ ਸੁਣਨ ਵਾਲਾ ਧਿਆਨ ਨੰਦੇੜ ਦੀ ਧਰਤੀ ਤੇ ਗੁਰੂ ਕਲਗੀਧਰ ਦੇ ਚਰਨਾਂ ਵੱਲ ਧਰ ਕੇ ਕੱਲਾ ਕੱਲਾ ਬੋਲ ਸੁਣਦੇ ਚੱਲੀਏ।
ਹੋਏ ਸ਼ਾਮ ਰਹਿਰਾਸ ਦਾ ਵਕਤ ਹੋਇਆ,
ਹੋਏ ਸ਼ਾਮ ਰਹਿਰਾਸ ਦਾ ਵਕਤ ਹੋਇਆ,
ਹੋਏ ਸ਼ਾਮ ਰਹਿਰਾਸ ਦਾ ਵਕਤ ਹੋਇਆ,
ਹੋਏ ਸ਼ਾਮ ਰਹਿਰਾਸ ਦਾ ਵਕਤ ਹੋਇਆ।
ਮਾਰ ਚੌਕੜੇ,
ਮਾਰ ਚੌਕੜੇ ਸਿੰਘ ਸਰਦਾਰ ਸਜ ਗਏ ਹੋ।
ਕਾਨ ਸਿੰਘ ਵਿਨੋਦ ਸਿੰਘ ਬਾਜ ਸਿੰਘ ਜੀ,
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 ਦਇਆ ਸਿੰਘ ਜੀ, ਦਇਆ ਸਿੰਘ ਜੀ
ਨਾਲ ਸਤਿਕਾਰ ਸਜ ਗਏ ਹੋ।
ਸਜੇ ਮਾਏ ਭਾਗੋ ਨਾਲੇ ਬੀਬੀਆਂ ਦੇ,
ਸਜੇ ਮਾਈ ਭਾਗੋ ਨਾਲ ਬੀਬੀਆਂ ਦੇ,
ਸਜੇ ਮਾਏ ਭਾਗੋ ਨਾਲੇ ਬੀਬੀਆਂ ਦੇ,
ਸਜੇ ਮਾਈ ਭਾਗੋ ਨਾਲ ਬੀਬੀਆਂ ਦੇ,
ਸਾਥੀ ਬੰਦੇ ਦੇ,
ਸਾਥੀ ਬੰਦੇ ਦੇ ਬੇਸ਼ੁਮਾਰ ਸਜ ਗਏ। ਹੋ
ਸਜੇ ਭਗਤੀ ਤੇ ਸ਼ਕਤੀ ਵੀ ਨਾਲ ਸਜ ਗਈ,
ਸਜੇ ਭਗਤੀ ਤੇ ਸ਼ਕਤੀ ਵੀ ਨਾਲ ਸਜ ਗਈ,
ਸਜੇ ਭਗਤੀ ਤੇ ਸ਼ਕਤੀ ਵੀ ਨਾਲ ਸਜ ਗਈ,
ਸੱਜੀ ਭਗਤੀ ਤੇ ਸ਼ਕਤੀ ਵੀ ਨਾਲ ਸਜ ਗਈ।
ਜਦੋਂ ਸੂਰਮੇ,
ਜਦੋਂ ਸੂਰਮੇ ਪੈਣ ਹਥਿਆਰ ਸਜ ਗਏ। ਹੋ
ਜਿਨ੍ਹਾਂ ਖਾਲਸਾ ਪੰਥ ਨੂੰ ਸਾਜਿਆ ਸੀ,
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 ਵਾਲੀ ਪੰਥ ਦੇ,
ਵਾਲੀ ਪੰਥ ਦੇ ਪੰਥ ਵਿੱਚ ਕਾਰ ਸਜ ਗਏ ਹੋ।
ਦਸਵੇਂ ਪਾਤਸ਼ਾਹ ਅੱਜ ਨਿਰਦੋਸ਼ ਵੇਖੋ,
ਦਸਵੇਂ ਪਾਤਸ਼ਾਹ ਅੱਜ ਨਿਰਦੋਸ਼ ਵੇਖੋ,
ਦਸਵੇਂ ਪਾਤਸ਼ਾਹ ਅੱਜ ਨਿਰਦੋਸ਼ ਵੇਖੋ,
ਦਸਵੇਂ ਪਾਤਸ਼ਾਹ ਅੱਜ ਨਿਰਦੋਸ਼ ਵੇਖੋ।
ਜਾਣੇ ਕੌਣ ਕੇ, ਜਾਣੇ ਕੌਣ ਕੇ ਆਖਰੀ ਵਾਰ ਸਜ ਗਏ, ਜਾਣੇ ਕੌਣ ਕੇ ਆਖਰੀ ਵਾਰ ਸਜ ਗਏ, ਜਾਣੇ ਕੌਣ ਕੇ ਆਖਰੀ ਵਾਰ ਸਜ ਗਏ ਹੋ।
ਸਤਿਗੁਰਾਂ ਦਾ ਦਰਬਾਰ ਸਜਿਆ ਤੇ ਅੱਜ ਗੁੱਲ ਖਾਂ ਜਮਸ਼ੈਦ ਖਾਂ ਭੇਸ ਵਟਾ ਕੇ ਘੋੜਿਆਂ ਦੇ ਵਪਾਰੀ ਬਣ ਕੇ ਸਤਿਗੁਰਾਂ ਦੇ ਸਜੇ ਦਰਬਾਰ ਅੰਦਰ ਪਹੁੰਚਦੇ। ਹੁਣ ਇਹਨਾਂ ਤੇ ਕਿਹਨਾਂ ਨੂੰ ਸ਼ੱਕ ਹੋਵੇ, ਵਪਾਰੀ ਬਣ ਕੇ ਸਤਿਗੁਰਾਂ ਦੇ ਦਰਬਾਰ ਅੰਦਰ ਸਜ ਕੇ ਬਹਿੰਦੇ ਐ, ਸਮਾਪਤੀ ਹੁੰਦੀ ਹੈ ਤੇ ਮੁੜ ਫਿਰ ਵਾਪਸ ਚਲੇ ਜਾਂਦੇ। ਸਿਲਸਿਲਾ ਕਈ ਦਿਨ ਚੱਲਦਾ ਰਿਹਾ। ਅੱਜ ਗਰੀਬ ਨਵਾਜ਼ ਸ਼ਾਮ ਦੇ ਦਰਬਾਰਾਂ ਦੀ ਸਮਾਪਤੀ ਤੋਂ ਬਾਅਦ ਤੰਬੂ ਵਿੱਚ ਆਰਾਮ ਕਰਨ ਵਾਸਤੇ ਗਏ। ਕੁਝ ਕੁ ਸੰਗਤਾਂ ਟਹਿਲਣ ਵਾਸਤੇ ਗਈਆਂ, ਕੁਝ ਪਿਆਰੇ ਜਲ ਪਾਣੀ ਛਕਦੇ ਐ। ਗਰੀਬ ਨਵਾਜ਼ ਸਤਿਗੁਰੂ ਜੀ ਤੰਬੂ ਵਿੱਚ ਜਾਂਦੇ ਐ ਤੇ ਮਗਰੇ ਹੀ ਸਤਿਗੁਰਾਂ ਦੇ ਗੁੱਲ ਖਾਂ ਜਮਸ਼ੈਦ ਖਾਂ ਵੀ ਜਾ ਵੜੇ। ਹਜ਼ੂਰ ਜੀਆਂ ਦੀ ਤਾਬਿਆ ਖਲੋਤਾ ਸਿੰਘ ਬੇਨਤੀ ਕਰਦਾ ਕਿ ਭਾਈ ਹੁਣ ਸਤਿਗੁਰਾਂ ਵੀ ਆਰਾਮ ਕਰਨਾ, ਤੁਸੀਂ ਵੀ ਚੱਲ ਕੇ ਆਰਾਮ ਕਰੋ, ਕੱਲ ਨੂੰ ਸਤਿਗੁਰਾਂ ਦੇ ਖੁੱਲੇ ਦਰਸ਼ਨ ਫਿਰ ਆ ਕੇ ਕਰ ਰਹੇ ਹੋ।
ਮੌਕਾ ਵੇਖ ਕੇ ਗੁੱਲ ਖਾਂ ਬਾਹਰ ਨਿਕਲਿਆ। ਜਮਸ਼ਾਦ ਖਾਂ ਮਾੜੀ ਨੀਤ ਦਾ ਉੱਥੇ ਬੈਠਾ ਰਿਹਾ। ਸਤਿਗੁਰੂ ਜੀ ਲੇਟੇ ਹੋਏ ਆ। ਜਦੋਂ ਗਰੀਬ ਨਵਾਜ਼ ਜੀਆਂ ਨੇ ਨੇਤਰ ਬੰਦ ਕੀਤੇ, ਤਾਬਿਆ ਖਲੋਤਾ ਜਿਹੜਾ ਸਿੰਘ ਸੀ ਉਹ ਵੀ ਬਾਹਰ ਆਇਆ। ਐਨੇ ਨੂੰ ਜਮਸ਼ਾਦ ਖਾਂ ਮੌਕਾ ਵੇਖਦਾ, ਕਹਿੰਦਾ ਇਹ ਤੋਂ ਸੁਨਹਿਰੀ ਮੌਕਾ ਹੋਰ ਕਿਹੜਾ ਹੋ ਸਕਦਾ ਹੈ? ਇਹ ਹਿੰਦ ਦਾ ਪੀਰ ਗੋਬਿੰਦ ਸਿੰਘ ਲੇਟਿਆ, ਨੇਤਰ ਇਹਦੇ ਬੰਦ ਨੇ। ਕਹਿੰਦੇ ਐਨੇ ਨੂੰ ਇਸ ਪਾਪੀ ਨੇ ਜ਼ਹਿਰ ਦੇ ਪਾਣ ਵਾਲਾ ਖੰਜਰ ਕੱਢਿਆ, ਐਨੀ ਜ਼ੋਰ ਨਾਲ ਸਤਿਗੁਰਾਂ ਦੀ ਵੱਖੀ ਤੇ ਵਾਰ ਕੀਤਾ, ਹਜ਼ੂਰ ਦੀਆਂ ਅੰਤੜੀਆਂ ਚੀਰੀਆਂ ਗਈਆਂ, ਲਹੂ ਦੇ ਫੁਹਾਰੇ ਵਹੇ, ਹਾਹਾਕਾਰ ਮਚ ਗਈ। ਬਾਦਸ਼ਾਹ ਕਹਿੰਦੇ ਓਏ ਖਾਨਾ, ਸ਼ਾਇਦ ਭੁੱਲ ਗਿਆ ਕਿ ਸ਼ੇਰਾਂ ਦੇ ਘੁਰਨੇ ਤੇ ਸੱਪ ਦੀ ਖੁੱਡ ਚ ਸੋਚ ਸਮਝ ਕੇ ਹੱਥ ਪਾਈਦਾ, ਤੇ ਰਿਹਾਈ ਗਿਆ ਨਾ, ਫਿਰ ਸਾਵਧਾਨ ਹੋ ਜਾ। ਮਹਾਰਾਜ ਪਾਤਸ਼ਾਹ ਨੇ ਕੀਤਾ ਤੇਗ ਦਾ ਵਾਰ, ਇਹਨੂੰ ਮੌਕੇ ਤੇ ਝਟਕਾਇਆ। ਜਦੋਂ ਭੱਜਣ ਲੱਗਿਆ ਗੁੱਲ ਖਾਂ ਸਿੰਘਾਂ ਦੇ ਕਾਬੂ ਆਇਆ, ਇਹਨੂੰ ਵੀ ਦਿੱਤੀਆਂ ਧੁਰ ਦੀਆਂ ਟਿਕਟਾਂ। ਹੁਣ ਇਹ ਖਬਰ ਬਹਾਦਰ ਸ਼ਾਹ ਤੀਕਰ ਪਹੁੰਚੀ, ਉਹ ਡਾਕਟਰ ਨੂੰ ਨਾਲ ਲੈ ਕੇ ਆਇਆ। ਉਹਨੇ ਮਹਾਰਾਜ ਪਾਤਸ਼ਾਹ ਦੇ ਜ਼ਖਮ ਨੂੰ ਸਾਫ਼ ਕੀਤਾ ਤੇ ਪੱਟੀ ਕਰਦਾ ਤੇ ਕਹਿੰਦੇ ਟਾਂਕੇ ਲਾਉਣੇ ਪਏ, ਜ਼ਖਮ ਬਹੁਤ ਜ਼ਿਆਦਾ ਡੂੰਘਾ ਸੀ ਤੇ ਕਈ ਦਿਨ ਆਉਂਦਾ, ਜ਼ਖਮ ਸਾਫ਼ ਕਰਦਾ, ਦਵਾ ਲਾ ਕੇ ਤੇ ਪੱਟੀ ਕਰਕੇ ਜਾਂਦਾ। ਬਾਹਰੋਂ ਵੇਖਣ ਵਾਸਤੇ ਇੰਜ ਲੱਗਦਾ ਸੀ ਕਿ ਜਿਵੇਂ ਜ਼ਖਮ ਕੁਝ ਠੀਕ ਹੈ, ਪਰ ਜ਼ਹਿਰ ਦੇ ਪਾਣ ਵਾਲਾ ਖੰਜਰ ਹੋਣ ਕਰਕੇ ਅੰਦਰੋਂ ਜ਼ਖਮ ਸੀ ਜਿਹੜਾ ਉਹ ਹੋਰ ਗਹਿਰਾ ਹੁੰਦਾ ਜਾਂਦਾ। ਇਹ ਤੇ ਇੱਕ ਭਾਣਾ ਹੀ ਵਾਪਰਿਆ। ਇਹ ਗੁਰੂ ਸਾਹਿਬ ਦਾ ਕੋਈ ਚੋਜ ਹੀ ਸੀ, ਹੁਕਮ ਦੇ ਅੰਦਰ ਹੈ ਬਾਕੀ ਸਭ ਕੁਝ। ਨਹੀਂ ਤਾਂ ਸੱਪਾਂ ਦੀ ਜ਼ਹਿਰ ਕੱਢਣ ਵਾਲਾ ਦਾਤਾ, ਕੌੜੇ ਰੀਠਿਆਂ ਨੂੰ ਮਿੱਠਾ ਕਰਨ ਵਾਲਾ, ਜ਼ਹਿਰ ਦੇ ਪਾਣ ਵਾਲਾ ਖੰਜਰ ਤੇ ਗੁਰੂ ਵਾਸਤੇ ਕਿੱਡੀ ਕੁ ਗੱਲ ਸੀ। ਇਹ ਕੋਈ ਭਾਣਾ ਵਰਤਾਇਆ ਪਰਮੇਸ਼ਰ ਨੇ। ਅੱਜ ਕਹਿੰਦੇ ਗਰੀਬ ਨਵਾਜ਼ ਜੀ ਸੱਜ ਕੇ ਬੈਠੇ ਆ, ਸੰਗਤ ਚੁਗਿਰਦੇ ਸੋਂਦੀ ਸੀ ਵਿੱਚ ਸੋਂਦੇ ਪੀਰ ਮੁਰੀਦਾਂ ਦੇ। ਤੇ ਅੱਜ ਬਹਾਦਰ ਸ਼ਾਹ ਦੇ ਕੋਲ ਕੁਝ ਅਹਿਲਕਾਰ ਆਏ, ਉਹਨਾਂ ਵਿੱਚ ਸੀ ਇੱਕ ਰਾਜਪੂਤਾਂ ਦਾ ਮੁੰਡਾ। ਜਦੋਂ ਆ ਕੇ ਸਤਿਗੁਰਾਂ ਦੇ ਦਰਸ਼ਨ ਕਰਦਾ, ਮਹਾਰਾਜ ਪਾਤਸ਼ਾਹ ਜੀਆਂ ਦੇ ਸਾਹਮਣੇ ਪਏ ਸ਼ਸਤਰਾਂ ਦੇ ਦਰਸ਼ਨ ਕੀਤੇ ਤੇ ਨਿਹਾਲ ਹੋ ਗਿਆ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸ਼ਸਤਰਾਂ ਦੇ ਨਾਲ ਬਹੁਤ ਪਿਆਰ ਕਰਦੇ ਸੀ। ਇਤਿਹਾਸ ਗਵਾਹੀ ਭਰਦਾ। ਅੱਜ ਜਦੋਂ ਕਿਤੇ ਬਾਬਾ ਬਚਿੱਤਰ ਸਿੰਘ ਦੀ ਨਾਗਣੀ ਦਾ ਜ਼ਿਕਰ ਹੁੰਦਾ ਨਾ, ਫਿਰ ਜਾਂਦਾ ਧਿਆਨ। ਇਤਿਹਾਸਕਾਰਾਂ ਦੀ ਵੱਖੋ ਵੱਖਰੀ ਰਾਏ ਆ, ਪਰ ਕੁਝ ਇਤਿਹਾਸਕਾਰਾਂ ਦਾ ਕਹਿਣਾ ਹੈ ਕਿ ਇਹ ਨਾਗਣੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਰਮਨੀ ਦੇ ਅਲੀਵੀਆ ਸ਼ਹਿਰ ਤੋਂ ਮੰਗਾਈ ਸੀ। ਉਹਨਾਂ ਸਮਿਆਂ ਵਿੱਚ ਜਰਮਨੀ ਦੇ ਅਲੀਵੀਆ ਸ਼ਹਿਰ ਤੋਂ ਸਤਾਰਾਂ ਹਜ਼ਾਰ ਦੇ ਤਿੰਨ ਸ਼ਸਤਰ ਆਏ ਸੀ। ਅੱਜ ਦੇ ਸਮੇਂ 'ਚ ਤਾਂ ਇਹ ਕੀਮਤ ਮੈਨੂੰ ਲੱਗਦਾ ਮਿਲੀਅਨ ਬਿਲੀਅਨ ਤੱਕ ਜਾਂਦੀ ਹੋਣੀ। ਉਹਨਾਂ ਸਮਿਆਂ ਵਿੱਚ ਸਤਾਰਾਂ ਹਜ਼ਾਰ ਦੇ ਸ਼ਸਤਰ। ਅੱਜ ਤੇ ਅਸੀਂ ਅੰਮ੍ਰਿਤ ਛਕਣਾ ਹੋਵੇ ਨਾ, ਅਸੀਂ ਉੱਥੇ ਜਾਂਦੇ ਹਾਂ ਅੰਮ੍ਰਿਤ ਛਕਣ ਵਾਸਤੇ ਜਿੱਥੇ ਇਹ ਲਿਖਿਆ ਹੋਵੇ ਕਿ ਭਾਈ ਤੁਹਾਨੂੰ ਕਕਾਰ ਜਿਹੜੇ ਨੇ ਮੁਫਤ ਦਿੱਤੇ ਜਾਣਗੇ।
ਜਿਹੜੇ ਤੇ ਭਾਈ ਨਹੀਂ ਲੈ ਸਕਦੇ ਸ਼ਸਤਰ, ਉਹ ਤੇ ਚੜ੍ਹਦੀ ਕਲਾ ਤੁਹਾਡੇ ਵਾਸਤੇ ਸੇਵਾਵਾਂ ਜਿਹੜੀਆਂ ਉਹ ਲਾਗੂ ਨੇ, ਸਾਡੇ ਵਾਸਤੇ ਹੀ ਆ। ਪਰ ਜਿਹੜੇ ਲੈ ਸਕਦੇ ਆ, ਦੋ ਚਾਰ ਸੌ ਵੱਧ ਭਾਵੇਂ ਦੇ ਦਿਆ ਕਰੋ। ਜੇ ਸਾਨੂੰ ਇਹ ਦੇ ਕੇ ਗੁਰੂ ਕਲਗੀਧਰ ਦੇ ਬਖਸ਼ੇ ਕਕਾਰ ਮਿਲਦੇ ਤੇ ਹੋਰ ਸਾਨੂੰ ਕੀ ਚਾਹੀਦਾ? ਕਹਿੰਦੇ ਢਾਲ ਨਾਗਣੀ ਤੇ ਕਿਰਪਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੰਗਾਈ ਸੀ। ਅੱਜ ਗੱਲ ਹੁੰਦੀ ਹੈ ਨਾ ਜਦੋਂ ਚਮਕੌਰ ਦੀ ਗੜ੍ਹੀ ਦੀ, ਬੜੇ ਨੇ ਗੱਲਾਂ ਕਰਨ ਵਾਲੇ ਬਈ ਚਾਲੀ ਸਿੰਘ ਦਸ ਲੱਖ ਨਾਲ ਲੜੇ ਕਿਵੇਂ? ਉਹ ਖਾਲਸਾ ਜੀ ਗੌਰ ਨਾਲ ਤੱਕਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਜਿਹੜਾ ਤੀਰ ਕਮਾਨ ਰਾਜਪੂਤਾਂ ਦਾ ਮੁੰਡਾ ਵੇਖਦਾ ਕਿ ਇਹ ਐਡਾ ਵੱਡਾ ਕਮਾਨ, ਇਹਦੇ 'ਚ ਕੋਈ ਤੀਰ ਪਾ ਕੇ ਚਲਾਉਂਦਾ ਵੀ ਰਿਹਾ ਜਾਂ ਫਿਰ ਵਿਖਾਵੇ ਵਾਸਤੇ ਹੀ ਰੱਖਿਆ। ਸਿੰਘ ਕਹਿਣ ਲੱਗੇ ਗੁਰੂ ਕਲਗੀਧਰ ਜੀ ਮਹਾਰਾਜ ਜੀਆਂ ਦਾ। ਹੁਣ ਇਹ ਹੈਰਾਨੀ ਵਾਲੀ ਕਿਹੜੀ ਗੱਲ ਸੀ? ਤੀਰ ਕਮਾਨ ਕਿਹੋ ਜਿਹਾ ਹੋਵੇਗਾ ਜਿੱਦਾਂ ਦੇ ਹੁੰਦੇ ਆ ਅੱਜ ਕੱਲ ਤੇ ਮੇਲਿਆਂ 'ਚੋਂ ਜਿਹੜੇ ਖਰੀਦ ਲੈਂਦੇ ਉਹੀ ਉਹ ਨਹੀਂ ਮਾਣ ਹੁੰਦੇ। ਉਹ ਜੇ ਕਿਤੇ ਤੰਦੀ ਤੇ ਚਾੜਿਆ ਹੋਵੇ ਬਲ ਲਾ ਕੇ ਤੇ ਕਿੱਲੇ ਦੀ ਮਾਰ ਤੇ ਉਹ ਵੀ ਕਰਦਾ। ਪਰ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਤੀਰ ਦਾ ਕਮਾਨ ਹੈ, ਉਹਦਾ ਪਾਰ ਇਤਿਹਾਸ ਅੰਦਰ ਜ਼ਿਕਰ ਆਇਆ ਨੌ ਟੰਕ। ਮੈਂ ਇੱਕ ਹੋਰ ਬੇਨਤੀ ਕਰਦਿਆਂ, ਕਈ ਵਾਰ ਭੁਲੇਖਾ ਖਾ ਜਾਂਦੇ ਬਹੁਤੇ, ਟਨ ਹੋਰ ਹੁੰਦਾ, ਟੰਕ ਹੋਰ ਹੁੰਦਾ। ਟੰਕ ਦਾ ਭਾਰ ਹੁੰਦਾ ਇੱਕ ਟੰਕ ਦਾ ਪੱਚੀ ਕਿਲੋ, ਤੇ ਨੌ ਟੰਕ ਭਾਰਾ ਕਮਾਨ ਕਿੱਡਾ ਹੋਵੇਗਾ? ਦੋ ਕੁਇੰਟਲ ਤੇ ਪੱਚੀ ਕਿਲੋ। ਅੱਜ ਸਾਡੇ ਕੋਲੋਂ ਤੇ ਆ ਸ਼ਸਤਰ ਫੜਨੇ ਹੋਣ ਨਾ, ਮੇਰੀਆਂ ਬਾਹਾਂ 'ਚ ਇੰਨਾ ਬਲ ਨਹੀਂ ਕਿਆ ਮੈਂ ਤੇਗ ਨੂੰ ਇਸ ਤਰ੍ਹਾਂ ਸਾਹਮਣੇ ਸਿੱਧਿਆ ਰੱਖ ਕੇ ਇੱਕ ਜਾਂ ਦੋ ਮਿੰਟ ਵਾਸਤੇ ਨੂੰ ਹੋਲਡ ਕਰ ਸਕਾਂ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਿਸ ਵੇਲੇ ਚਮਕੌਰ ਦੇ ਮੈਦਾਨ ਅੰਦਰ ਦੋ ਕੁਇੰਟਲ ਤੇ ਪੱਚੀ ਕਿਲੋ ਭਾਰੇ ਕਮਾਨ ਅੰਦਰ ਖਪਰਾ ਤੀਰ ਪਾ ਕੇ ਚਲਾਉਂਦੇ ਸੀ ਨਾ, ਵੇਖਣ ਵਾਲੇ ਕਹਿੰਦੇ ਪ੍ਰੈਸ਼ਰ ਇੰਨਾ ਬਣਦਾ ਸੀ, ਹਜੂਰ ਦਾ ਇੱਕ ਤੀਰ ਦਸ ਦਸ ਹਜ਼ਾਰ ਵੈਰੀ ਨੂੰ ਚੀਰ ਕੇ ਵਿੱਚ ਦੀ ਲੰਘਦਾ ਸੀ। ਵੱਡ ਜੋਧਾ ਬਹੁ ਪਰਉਪਕਾਰੀ। ਐਡੇ ਵੱਡੇ ਮੇਰੇ ਸਤਿਗੁਰ ਜੀ ਜਿੱਥੇ ਪਰਉਪਕਾਰੀ ਨੇ, ਉੱਥੇ ਓਡੇ ਵੱਡੇ ਬਲੀ ਬਹਾਦਰ ਨੇ, ਓਨੇ ਵੱਡੇ ਪੁੱਤਰਾਂ ਦੇ ਦਾਨੀ ਵੀ ਨੇ। ਤੇ ਹੁਣ ਕਹਿੰਦੇ ਗਰੀਬ ਨਵਾਜ਼ ਸਤਿਗੁਰੂ ਕਹਿੰਦੇ ਲਿਆਓ ਸਿੰਘੋ, ਇਹਦਾ ਸ਼ੰਕਾ ਦੂਰ ਕਰੀਏ, ਫੜਾਓ ਸਾਡਾ ਤੀਰ ਕਮਾਨ। ਆਂਦੇ ਜਿਸ ਵੇਲੇ ਸਤਿਗੁਰਾਂ ਤੰਦੀ ਤੇ ਤੀਰ ਚਾੜਿਆ, ਤੰਦੀ ਨੂੰ ਖਿੱਚਿਆ, ਹੁਣ ਜ਼ੋਰ ਇੰਨਾ ਲੱਗਿਆ ਕਿ ਹਜ਼ੂਰ ਦੇ ਟੰਕੇ ਸੀ ਜਿਹੜੇ ਉਹਨਾਂ ਨੂੰ ਤਿੜਕ ਪੈ ਗਈ, ਲਹੂ ਦੇ ਫੁਹਾਰੇ ਵਹਿਣ ਲੱਗੇ। ਭੱਜ ਕੇ ਜਾ ਕੇ ਸਿੰਘਾਂ ਨੇ ਡਾਕਟਰ ਨੂੰ ਬੁਲਾਇਆ। ਸਤਿਗੁਰੂ ਕਹਿੰਦੇ ਹੁਣ ਇੱਥੇ ਵੈਦ ਦਾ ਕੰਮ ਨਹੀਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਕੀਤਾ ਜਾਵੇ। ਪ੍ਰਕਾਸ਼ ਹੋਇਆ, ਸਾਰੀ ਸੰਗਤ ਨੂੰ ਸੰਬੋਧਨ ਕਰਕੇ ਗਰੀਬ ਨਵਾਜ਼ ਨੇ ਆਖਿਆ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਪੰਜ ਪੈਸੇ ਦੇ ਨਾਰੀਅਲ ਰੱਖ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਤਾ ਗੱਦੀ।
ਗ੍ਰੰਥ।